ਸ਼ਹੀਦ ਘੀਲਾ ਸਿੰਘ ਜੀ ਦੀ ਧਰਤੀ, ਮੋਗਾ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਘੋਲੀਆ ਕਲਾਂ, ਜਿਸ ਨੇ ਬਾਈ ਅਮਰਦੀਪ ਗਿੱਲ ਵਰਗੇ ਫਿਲਮ ਪ੍ਰੋਡਿਊਸਰ ਤਾਂ ਜਰਨੈਲ ਘੋਲੀਆ, ਅਮਰਜੀਤ ਘੋਲੀਆ ਵਰਗੇ ਅਨੇਕਾਂ ਮਹਾਨ ਗੀਤਕਾਰ, ਲੇਖਕ ਅਤੇ ਖਿਡਾਰੀ ਪੈਦਾ ਕੀਤੇ। ਇਹ ਪਿੰਡ ਪਿਛਲੇ ਦਿਨੀਂ ਉਸ ਵੇਲੇ ਸੁਰਖੀਆਂ ਵਿੱਚ ਆਇਆ ਜਦ ਸੋਸ਼ਲ ਮੀਡੀਆ ਤੇ ਇਸ ਪਿੰਡ ਦੀ ਇੱਕ ਵੀਡੀਓ ਘੁੰਮਣ ਲੱਗੀ ਤੇ ਅਖਬਾਰਾਂ ਵਿੱਚ ਖਬਰਾਂ ਵੀ ਛਪੀਆਂ ਕਿ ਇਸ ਪਿੰਡ ਦੇ ਵਿੱਚ ਪੀਣ ਵਾਲਾ ਪਾਣੀ ਮੁੱਲ ਵਿਕਦਾ ਹੈ। ਇਸ ਦੀ ਸੱਚਾਈ ਜਾਣਨ ਲਈ ਅੱਜ ਸਾਡੀ ਟੀਮ ਪਿੰਡ ਘੋਲੀਆ ਕਲਾਂ ਪਹੁੰਚੀ। ਸਭ ਤੋਂ ਪਹਿਲਾਂ ਸਾਡੀ ਟੀਮ ਪਿੰਡ ਦਾ ਆਰਓ ਦੇਖਣ ਲਈ ਪਹੁੰਚੀ। ਸੱਭਿਆਚਾਰਕ ਸੱਥ ਘੋਲੀਆ ਕਲਾਂ ਦੇ ਵਿਹੜੇ ਦੇ ਵਿੱਚ ਦਿਖ ਰਹੀ ਇਹ ਨੀਲੀ ਇਮਾਰਤ ਪਿਛਲੇ ਲੰਬੇ ਸਮੇਂ ਤੋਂ ਬੰਦ ਹੈ। ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਵੱਲੋਂ ਪਿੰਡ ਦੌਧਰ ਵਿਖੇ ਇੱਕ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਅਧੀਨ ਬਲਾਕ ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ ਦੇ 85 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕੀਤਾ ਜਾ ਰਿਹਾ ਹੈ ਅਤੇ ਇਹ ਪਿੰਡ ਵੀ ਉਸ ਸਕੀਮ ਅਧੀਨ ਆਇਆ ਹੋਇਆ ਹੈ ਤੇ ਲੋਕਾਂ ਨੂੰ ਘਰਾਂ ਵਿੱਚ ਉਹ ਪਾਣੀ ਸਪਲਾਈ ਕੀਤਾ ਜਾ ਰਿਹਾ ਹੈ। ਪਰ ਫਿਰ ਵੀ ਕੀ ਕਾਰਨ ਨੇ ਕਿ ਲੋਕ ਇਸ ਪਾਣੀ ਨੂੰ ਛੱਡ ਕੇ ਨਹਿਰ ਦੇ ਨਲਕੇ ਜਾਂ ਮੋਟਰ ਦੇ ਪਾਣੀ ਨੂੰ ਤਰਜੀਹ ਦੇ ਰਹੇ ਹੈ? ਇਸ ਦੇ ਕਾਰਨ ਜਾਣਨ ਲਈ ਸਾਡੀ ਟੀਮ ਨਹਿਰ ਤੇ ਪਹੁੰਚੀ। ਅਸੀਂ ਖੁਦ ਉਹ ਪਾਣੀ ਪੀ ਕੇ ਦੇਖਿਆ ਤਾਂ ਪਾਣੀ ਵਾਕਈ ਬੜਾ ਸਵਾਦ ਸੀ ਤੇ ਭਰ ਪੇਟ ਪਾਣੀ ਪੀਣ ਤੋਂ ਬਾਅਦ ਵੀ ਭੋਰਾ ਵੀ ਭਾਰਾਪਣ ਨਹੀਂ ਮਹਿਸੂਸ ਹੁੰਦਾ ਸੀ। ਰਾਹਗੀਰ ਵੀ ਰੁਕਦੇ, ਪਾਣੀ ਪੀਂਦੇ, ਆਪਣੀਆਂ ਬੋਤਲਾਂ ਵਿੱਚ ਪਾਣੀ ਭਰਦੇ ਤੇ ਅੱਗੇ ਵਧਦੇ। ਸੋ ਇਸੇ ਤਰ੍ਹਾਂ ਲਗਾਤਾਰ ਅਸੀਂ ਕਾਫੀ ਸਮਾਂ ਲੋਕਾਂ ਦੀ ਗਤੀਵਿਧੀ ਨੂੰ ਦੇਖਿਆ। ਮਿੰਨੀ ਬੱਸਾਂ ਵਿੱਚ ਆ ਰਹੀਆਂ ਸਵਾਰੀਆਂ ਵੀ ਉੱਤਰ ਕੇ ਪਾਣੀ ਪੀ ਰਹੀਆਂ ਸਨ। ਸੋ ਅਸੀਂ ਉਸ ਨੌਜਵਾਨ ਦੀਆਂ ਗਤੀਵਿਧੀਆਂ ਤੇ ਵੀ ਨਜ਼ਰ ਰੱਖੀ ਹੋਈ ਸੀ, ਜਿਸ ਬਾਰੇ ਸੋਸ਼ਲ ਮੀਡੀਆ ਤੇ ਅਤੇ ਅਖਬਾਰਾਂ ਦੇ ਵਿੱਚ ਇਹ ਪ੍ਰਚਾਰ ਹੋਇਆ ਸੀ ਕਿ ਉਹ ਨਹਿਰ ਤੋਂ ਪਾਣੀ ਭਰ ਕੇ ਪਿੰਡ ਘੋਲੀਆ ਕਲਾਂ ਦੇ ਵਿੱਚ ਮੁੱਲ ਵੇਚਦਾ ਹੈ। ਅਸੀਂ ਉਸ ਨੂੰ ਨੇੜਿਓਂ ਜਾ ਕੇ ਵੀ ਦੇਖਿਆ, ਉਹ ਥੋੜ੍ਹਾ ਲੰਗੜਾ ਕੇ ਚੱਲ ਰਿਹਾ ਸੀ। ਸ਼ਾਇਦ ਉਸ ਦੀਆਂ ਲੱਤਾਂ ਕਿਸੇ ਹਾਦਸੇ ਦੇ ਵਿੱਚ ਕਮਜ਼ੋਰ ਹੋ ਗਈਆਂ ਸਨ। ਉਹ ਆਟੋ ਤੇ ਚੜ੍ਹਿਆ, ਉਸਨੇ ਟੈਂਕੀ ਦਾ ਢੱਕਣ ਚੱਕ ਕੇ ਦੇਖਿਆ, ਥੋੜ੍ਹੀ ਦੇਰ ਪਾਈਪ ਨੂੰ ਫੜ ਕੇ ਖੜ੍ਹਾ ਰਿਹਾ ਤੇ ਜਦ ਟੈਂਕੀ ਭਰ ਗਈ ਤਾਂ ਉਸਨੇ ਆਟੋ ਪਿੰਡ ਵੱਲ ਨੂੰ ਠੱਲ੍ਹ ਦਿੱਤਾ ਤੇ ਅਸੀਂ ਵੀ ਉਸ ਦੇ ਮਗਰ ਮਗਰ ਹੀ ਪਿੰਡ ਪਹੁੰਚ ਗਏ। ਲੋਕ ਆਉਂਦੇ ਰਹੇ ਤੇ ਪਾਣੀ ਲੈ ਕੇ ਜਾਂਦੇ ਰਹੇ। ਉਹ ਬੜੇ ਸ਼ਾਲੀਨ ਤਰੀਕੇ ਦੇ ਨਾਲ ਪਾਣੀ ਭਰਦਾ ਰਿਹਾ ਤੇ ਪਾਣੀ ਬਿਲਕੁਲ ਵੀ ਵੇਸਟ ਨਹੀਂ ਕਰ ਰਿਹਾ ਸੀ।
ਲੋਕ ਆਪਣੀ ਵਾਰੀ ਸਿਰ ਪਾਣੀ ਭਰਦੇ ਰਹੇ ਤੇ ਜਾਂਦੇ ਰਹੇ। ਮੈਂ ਦੇਖਿਆ ਕਿ ਕਿਸੇ ਨੇ ਵੀ ਉਸ ਨੂੰ ਕੋਈ ਪੈਸਾ ਨਾ ਤਾਂ ਆਫਰ ਕੀਤਾ ਤੇ ਨਾ ਹੀ ਉਸਨੇ ਮੰਗਿਆ। ਇਸ ਸੰਬੰਧੀ ਅਸੀਂ ਉੱਥੇ ਲੋਕਾਂ ਨਾਲ ਵੀ ਗੱਲਬਾਤ ਕੀਤੀ। ਕੀ ਨਾਮ ਹੈ ਜੀ ਆਪਣਾ?
ਜੋਰਾਵਰ ਸਿੰਘ ਜੀ।
ਜੋਰਾਵਰ ਜੀ, ਜਿਹੜਾ ਇਹ ਜੀਵਨ ਸਿੰਘ ਤੁਹਾਡੇ ਘਰਾਂ ਦੇ ਵਿੱਚ ਪਾਣੀ ਸਪਲਾਈ ਕਰ ਰਿਹਾ ਹੈ, ਇਹਦੇ ਬਾਰੇ ਕੀ ਕਹੋਗੇ? ਮੁੱਲ ਵਿਕ ਰਿਹਾ ਹੈ ਕਿ ਸੇਵਾ ਹੋ ਰਹੀ ਹੈ?
ਨਹੀਂ, ਮੁੱਲ ਤਾਂ ਨਹੀਂ ਵਿਕ ਰਿਹਾ ਜੀ, ਇਹ ਤਾਂ ਵੀ ਨਹਿਰ ਤੋਂ ਲੈ ਕੇ ਆਉਂਦੇ ਆ, ਆਪ ਵੀ ਆਪਣੇ ਸਾਧਨ ਦੇ ਉੱਤੇ ਲੈ ਕੇ ਆਉਂਦੇ ਆ ਤੇ ਜੇ ਕੋਈ ਲੋਕ ਵੀ ਦਿੰਦੇ ਆ ਤਾਂ 10-20 ਰੁਪਏ ਦੇ ਦਿੰਦੇ ਆ ਤੇ ਆਪਦੀ ਮਰਜ਼ੀ ਨਾਲ, ਕਈ ਨਹੀਂ ਵੀ ਦਿੰਦੇ ਤੇ ਇਹ ਸੇਵਾ 'ਚ ਹੀ ਕਰੀ ਜਾਂਦੇ।
ਧੱਕੇ ਨਾਲ ਨਹੀਂ ਕਿਸੇ ਤੋਂ
ਧੱਕੇ ਆਪ ਨਹੀਂ ਮੰਗਦੇ।
ਆਪ ਨਹੀਂ ਮੰਗਦੇ। ਪਾਣੀ ਹਰੇਕ ਨੂੰ ਦੇ ਕੇ ਜਾਂਦੇ?
ਪਾਣੀ ਹਰੇਕ, ਸਾਰਾ ਪਿੰਡ ਦੇ ਪਾਣੀ ਤੇ ਭਰਾਉਂਦਾ ਇਹਨਾਂ ਤੋਂ ਤੇ ਕੋਈ ਵੀ 1 ਰੁਪਿਆ ਵੀ ਇਹਨਾਂ ਨੇ ਆਪਦੇ ਮੂੰਹੋਂ ਨਹੀਂ ਕਹਿਣਾ ਵੀ ਸਾਨੂੰ ਇੰਨੇ ਪੈਸੇ ਦਿਓ, ਇੰਨੇ ਨਹੀਂ ਦੇਣੇ। ਤੇ ਜਿੰਨੇ ਲੋਕੀ ਦੇ ਦਿੰਦੇ ਆ ਉਨੇ ਹੀ ਤਾਂ ਵੀ ਰੱਖ ਲੈਂਦੇ ਆ। ਕੋਈ ਨਹੀਂ ਵੀ ਦਿੰਦੇ ਤੇ ਉਹਨਾਂ ਨੂੰ ਐਂ ਵੀ ਨਹੀਂ ਕਹਿੰਦੇ ਵੀ ਤਾਂ ਭਾਈ ਸਾਨੂੰ ਇੰਨੇ ਪੈਸੇ ਦੇ ਜਾਂ ਨਾ।
ਵੀਰ ਜੀ, ਪੁੰਨਾਂ ਰਾਸਤੇ ਪਾਣੀ ਦੇ ਕੇ ਜਾਂਦੇ, ਜੇ ਪਾਣੀ ਭਰਾਉਂਦੇ ਆ ਤੇ ਜੇ ਪੰਜ ਦੇ ਤੇ ਵਿਚਾਰੇ ਨੇ ਪੰਜ ਲੈ ਕੇ ਵੀ ਉੱਠ ਜਾਂਦਾ।
ਜਿਵੇਂ ਤੇਲ ਵੀ ਹੁਣ ਇਹਦਾ ਤੇਲ ਦਾ ਖਰਚਾ ਵੀ ਹੈ ਹਨਾ, ਤੇ ਉੱਥੇ ਮੋਟਰ ਜਿਹੜੀ ਲੱਗੀ ਉਹਦਾ ਬਿਜਲੀ ਦਾ ਬਿੱਲ ਵੀ ਦੇਣਾ।
ਆਪਦੇ ਆਪ ਨਹੀਂ ਮੰਗਦਾ ਗਾ।
ਆਪਦੇ ਆਪ ਨਹੀਂ ਮੰਗਦਾ।
ਹਾਂ, ਵੀ ਇੰਨੀ ਦੇ। ਸੇਵਾ ਭਲਾ ਦੋ ਡਰਮ ਭਰਾ ਕੇ, ਭਲਾ ਇਹਦੇ ਕੋਲ ਤਿੰਨ ਡਰਮ ਭਰਾ ਕੇ।
ਤੁਸੀਂ ਉਹ ਜਿਹੜਾ ਟੂਟੀਆਂ ਵਾਲਾ ਪਾਣੀ ਕਿਉਂ ਨਹੀਂ ਪੀਂਦੇ?
ਉਹ ਪਾਣੀ ਸਹੀ ਨਹੀਂ ਗਾ ਟੂਟੀਆਂ ਵਾਲਾ ਪਾਣੀ ਵੀਰੇ।
ਸਵਾਦ ਨਹੀਂ ਲੱਗਦਾ ਤੁਹਾਨੂੰ?
ਨਹੀਂ, ਸਵਾਦ ਨਹੀਂ ਲੱਗਦਾ।
ਟੁੱਟੇ ਆ ਪੈਪ ਵਿੱਚ।
ਵਿੱਚ ਪੈਪ ਟੁੱਟੇ ਆ, ਫਿਰ ਰਾਹਾਂ ਦਾ ਪਾਣੀ ਆ ਜਾਂਦਾ ਗੰਦਾ ਮੰਦਾ ਵਿੱਚ।
ਅੱਛਾ, ਪੈਪ ਵੀ ਟੁੱਟੇ ਹੋਏ ਆ।
ਹਾਂ, ਵਿੱਚ ਜਦੋਂ ਪੈਪ ਟੁੱਟੇ ਆ ਉਹਦਾ ਪਾਣੀ ਉਹ ਵਿੱਚ ਪੈ ਜਾਂਦਾ।
ਗੰਦਾ ਪਾਣੀ ਆਉਂਦਾ ਵਿੱਚ।
ਹਾਂ, ਵਿੱਚ ਫਿਰ ਪਾਣੀ ਗੰਦਾ ਆ ਜਾਂਦਾ।
ਲੋਕਾਂ ਨੂੰ ਡਰ ਪਿਆ ਵਾ ਵੀ ਇੱਕ ਵਾਰੀ ਟੁੱਟ ਗਿਆ ਪਰ 6-6 ਮਹੀਨੇ ਡਰੀ ਜਾਂਦਾ।
ਹਾਂ।
ਅੱਛਾ, ਡਰ ਹੀ ਹੈ ਤੁਹਾਡੇ ਦਿਮਾਗ ਦੇ ਵਿੱਚ।
ਕਈ ਵਾਰੀ ਪਾਣੀ
ਲੀਕ ਵੇਖਿਆ ਨਾ ਕਈਆਂ ਨੇ, ਉਹ ਮੁੜ ਕੇ ਪੀਂਦੇ ਨਹੀਂ।
ਅੱਛਾ, ਜਿਹੜਾ ਯਾਨੀ ਦੀ ਉਹ ਲੀਕ ਹੁੰਦਾ ਪਾਣੀ ਦੇਖ ਲੈਂਦੇ, ਉਹ ਪੀਂਦੇ ਨਹੀਂ ਫਿਰ।
ਪੀਂਦੇ ਨਹੀਂ ਮੁੜ ਕੇ, ਡਰ ਪੈ ਜਾਂਦਾ ਅਗਲੇ ਨੂੰ।
ਯਾਨੀ ਤੁਸੀਂ ਆਪਦੀ ਇੱਛਾ ਮੁਤਾਬਕ ਪੀ ਰਹੇ ਹੋ ਤੇ ਇੱਛਾ ਮੁਤਾਬਕ ਹੀ ਪੈਸੇ ਦੇ ਰਹੇ ਹੋ।
ਹਾਂ, ਚੱਲ ਇਹਦੇ ਵੀ ਜਵਾਕ ਛੋਟੇ ਛੋਟੇ ਆ, ਪਾਣੀ ਵੀ ਮੁੱਲ ਵਾਂਗੂ ਹੀ ਆ ਸਮਝ ਲੈ, ਜਦੋਂ ਆਪਾਂ ਨੂੰ ਕਿੱਥੋਂ ਲਿਆ ਕੇ ਵਿਚਾਰੇ ਨੇ ਪਿਆਉਣਾ ਹਨਾ।
ਬਿਲਕੁਲ ਬਿਲਕੁਲ।
ਵੀ ਗਰਮੀ 'ਚ ਦੋ ਦੋ ਗੇੜੇ, ਤਿੰਨ ਤਿੰਨ ਗੇੜੇ ਵੀ ਲਾਉਂਦਾ ਇਹ।
ਗਰਮੀ 'ਚ ਜ਼ਿਆਦਾ ਲਾਗਤ ਹੋ
ਹਾਂ।
ਹਾਂ, ਲਾਗਤ ਜ਼ਿਆਦਾ ਹੋ ਜਾਂਦੀ। ਠੀਕ ਹੈ ਬੀਬੀ, ਧੰਨਵਾਦ ਜੀ। ਅਸੀਂ ਖੜੇ ਹਾਂ ਪਿੰਡ ਘੋਲੀਆ ਕਲਾਂ, ਜੋ ਕਿ ਮੋਗੇ ਜ਼ਿਲ੍ਹੇ ਦਾ ਇੱਕ ਬਹੁਤ ਹੀ ਜਿਹੜਾ ਮਸ਼ਹੂਰ ਪਿੰਡ ਹੈ, ਜਿਸ ਬਾਰੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਖਬਰ ਜਿਹੜੀ ਆ ਉਹ ਹਾਈਲਾਈਟ ਹੋਈ ਕਿ ਇੱਥੇ ਜਿਹੜਾ ਪਾਣੀ ਮੁੱਲ ਵਿਕਦਾ ਹੈ। ਸੋ ਉਹਦੀ ਸੱਚਾਈ ਜਾਣਨ ਲਈ ਅੱਜ ਸਾਡੀ ਟੀਮ ਹੈ ਜਿਹੜੀ ਪਿੰਡ ਘੋਲੀਆ ਕਲਾਂ ਪਹੁੰਚੀ ਔਰ ਸਾਡੇ ਨਾਲ ਪਿੰਡ ਦੇ ਸਰਪੰਚ ਸਰਦਾਰ ਏਕਮ ਸਿੰਘ ਜੀ, ਉਹ ਵੀ ਹਾਜ਼ਰ ਨੇ ਔਰ ਪਿੰਡ ਦੇ ਪਤਵੰਤੇ ਲੋਕ ਵੀ ਇੱਥੇ ਹਾਜ਼ਰ ਨੇ ਤੇ ਆਪਾਂ ਇਸ ਗੱਲ ਦੀ ਸੱਚਾਈ ਹੈ ਉਹਨਾਂ ਦੇ ਮੂੰਹੋਂ ਜਾਣਾਂਗੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਹਿੰਦਰਪਾਲ ਲੂੰਬਾ ਜੀ, ਪਹਿਲਾਂ ਤਾਂ ਤੁਹਾਡਾ ਪਿੰਡ ਆਉਣ ਤੇ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ। ਸਰਪੰਚ ਸਾਹਿਬ, ਜਿਹੜੀ ਇਹ ਖਬਰ ਕੱਲ ਇੱਕ ਅਖਬਾਰ ਦੇ ਵਿੱਚ ਵੀ ਛਪੀ ਹੈ ਤੇ ਸੋਸ਼ਲ ਮੀਡੀਆ ਤੇ ਵੀ ਉਸ ਤੋਂ ਪਹਿਲਾਂ ਜਿਹੜੀ ਇਹ ਖਬਰ ਕਾਫੀ ਸਮੇਂ ਦੀ ਚੱਲ ਰਹੀ ਹੈ, ਇਹ ਪਿੰਡ ਦੇ ਵਿੱਚ ਪਾਣੀ ਵਿਕਣ ਦੀ ਕੀ ਸੱਚਾਈ ਹੈਗੀ ਹੈ?
ਅਸਲ 'ਚ ਪਾਣੀ ਮੁੱਲ ਨਹੀਂ ਵਿਕਦਾ ਜੀ, ਪਰ ਕੁਛ ਕੁ ਸਮੱਸਿਆਵਾਂ ਪਾਣੀ ਦੇ ਰਿਗਾਰਡਿੰਗ ਹੈਗੀਆਂ। ਉਹਦਾ ਕਾਰਨ ਵੀ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਧਰਤੀ ਹੇਠਲਾ ਪਾਣੀ ਆ, ਜਗ੍ਹਾ ਜਗ੍ਹਾ ਤੇ ਆਪਾਂ ਨੂੰ ਖਬਰਾਂ ਵੀ ਦੇਖਣ ਨੂੰ ਮਿਲਦੀਆਂ ਵੀ ਉਹ ਦੂਸ਼ਿਤ ਹੋ ਰਿਹਾ।
ਬਿਲਕੁਲ।
ਆਪਣੇ ਵੀ ਜਿਹੜਾ ਪਿਛਲੇ 10-15 ਸਾਲ ਪਹਿਲਾਂ ਆਪਣੇ ਇੱਥੇ 200 ਫੁੱਟ ਵਾਲਾ ਪਾਣੀ ਹੈ ਜਿਹੜਾ, ਉਹ ਬੜਾ ਵਧੀਆ ਪਾਣੀ ਸੀ। ਤੇ ਹੁਣ ਉਹ ਕਾਫੀ ਸਾਡੇ ਇੱਕ ਦੋ ਘਰਾਂ ਦੇ ਜਾਂ ਸਾਂਝੀਆਂ ਜਗ੍ਹਾ ਦੇ 200 ਫੁੱਟ ਵਾਲੇ ਪਾਣੀ ਦੇ ਸੈਂਪਲ ਫੇਲ ਹੋ ਗਏ ਸੀ।
ਠੀਕ ਹੈ।
ਸਾਡੇ ਵੈਸੇ ਵੀ ਸਾਡੇ ਨੇੜੇ ਜੀ ਫੂਲੇ ਵਾਲੇ ਨਹਿਰ ਕਰਕੇ ਪਾਣੀ ਉਹ ਲਗਾਤਾਰ ਨਹਿਰੀ ਪਾਣੀ ਵਧੀਆ ਵਗਦਾ ਕਰਕੇ ਉੱਥੇ ਸਾਡਾ ਲੋਕਾਂ ਦਾ ਰੁਝਾਨ ਬਣਿਆ ਹੋਇਆ ਸੀ ਵੀ ਨਹਿਰੀ ਪਾਣੀ ਬਹੁਤ ਵਧੀਆ ਪਾਣੀ, ਉਹਦੇ ਸੈਂਪਲ ਵੀ ਕਰਾਏ ਗਏ ਸੀ। ਉਹਦਾ ਕਰਕੇ ਲੋਕਾਂ ਦਾ ਉੱਥੇ ਰੁਝਾਨ ਬਣਿਆ ਹੋਇਆ ਸੀ। ਲੋਕ ਪਹਿਲਾਂ 5-7 ਸਾਲ ਪਹਿਲਾਂ ਆਪ ਭਰ ਕੇ ਲਿਆਉਂਦੇ ਸੀ ਉੱਥੋਂ ਪਾਣੀ।
ਠੀਕ ਹੈ।
ਹੁਣ ਉਹ ਇੱਕ ਸੇਵਾਦਾਰ ਵੀਰ ਆ, ਉਹ ਅੱਗੇ ਸਾਂਝਿਆਂ ਪ੍ਰੋਗਰਾਮਾਂ ਲਈ ਪਾਣੀ ਦੇ ਕੇ ਜਾਂਦਾ ਸੀਗਾ ਬਿਨਾਂ ਕਿਸੇ ਪੈਸਿਆਂ ਤੋਂ, ਬਿਨਾਂ ਹੋਰ ਕਿਸੇ ਚੀਜ਼ ਤੋਂ। ਹੁਣ ਲੋਕਾਂ ਨੂੰ ਥੋੜ੍ਹੀ ਜਿਹੀ ਸਹੂਲਤ ਇਸ ਚੀਜ਼ ਦੀ ਬਣ ਗਈ ਵੀ ਲੋਕ ਆਪ ਉਹਨੂੰ ਕਹਿ ਦਿੰਦੇ ਆ ਵੀ 5-10 ਰੁਪਈਏ ਸਾਥੋਂ ਕਿਰਾਏ ਦੇ ਲੈ ਲਈ ਯਾਰ, ਸਾਨੂੰ ਲਿਆ ਦੇ ਪਾਣੀ। ਹੋਰ ਕੋਈ ਮੁੱਲ ਵਿਕਣ ਵਾਲੀ ਗੱਲ ਨਹੀਂ। ਹਾਂ, ਇੰਨਾ ਜ਼ਰੂਰ ਆ ਵੀ ਕੁਛ ਕੁ ਸਮਾਂ ਪਹਿਲਾਂ ਜਿਹੜੀ ਸਰਕਾਰ ਦੀ ਇੱਕ ਵਧੀਆ ਮੁਹਿੰਮ ਸੀ, ਵਧੀਆ ਇੱਕ ਪ੍ਰੋਗਰਾਮ ਚਲਾਇਆ ਗਿਆ ਸੀ, ਜਿਹੜਾ ਦੌਧਰ ਵਾਲਾ ਪਾਇਲਟ ਪ੍ਰੋਜੈਕਟ ਸੀ, ਹਾਂਜੀ, ਉਹ ਇੱਕ ਨੰਬਰ ਪਾਣੀ ਹੈ ਜੀ, ਉਹਦੇ ਸੈਂਪਲ ਵੀ ਆ।
ਕੇਂਦਰੀ ਵਾਟਰ ਟਰੀਟਮੈਂਟ।
ਪਰ ਉਹਦੇ ਵਿੱਚ ਇੱਕ ਨਿੱਕੀ ਜਿਹੀ ਕਮੀ ਇਹ ਜ਼ਰੂਰ ਸੀ, ਕਿਉਂਕਿ ਜਿਹੜੀ ਉਹਦੀ ਆਊਟਰ ਪਾਈਪਲਾਈਨ ਸੀ 85 ਪਿੰਡਾਂ ਨੂੰ ਜੋੜਨ ਵਾਲੀ, ਉਹ L&T ਨੇ, ਏਸ਼ੀਆ ਦੀ ਸਭ ਤੋਂ ਨੰਬਰ 1 ਕੰਪਨੀ ਨੇ ਪਾਈ ਸੀ ਤੇ ਬਹੁਤ ਵਧੀਆ ਉਹਦਾ ਰੱਖ ਰਖਾਵ ਸੀ। ਉਹਦੇ ਵਿੱਚ ਕਮੀਆਂ ਇਹ ਰਹਿ ਗਈਆਂ ਵੀ ਕਾਸ਼ ਉਦੋਂ ਕਿਤੇ ਸਾਰਿਆਂ ਪਿੰਡਾਂ ਦੇ ਵਿੱਚ ਜਿਹੜੀ ਅੰਦਰਲੀ ਪਾਈਪਲਾਈਨ ਆ, ਜਿਹੜੀ ਛੋਟੀ ਘਰਾਂ ਨੂੰ ਜੋੜਦੀ ਹੋਈ, ਚਾਹੇ ਉਹ ਸਾਰੀ ਜੇ ਕਿਤੇ ਰਿਪੇਅਰ ਹੋ ਜਾਂਦੀ ਜਾਂ ਨਵੇਂ ਸਿਰਿਓਂ ਪੈ ਜਾਂਦੀ, ਉਹਦੇ ਨਾਲ ਬਹੁਤ ਫਾਇਦਾ ਹੋਣਾ ਸੀ ਜੀ। ਉਹ ਹੁਣ ਪਾਣੀ ਇੱਕ ਨੰਬਰ ਆ ਜੀ, ਤੇ ਪਰ ਜਦੋਂ ਉਹ ਘਰਾਂ ਤੱਕ ਪਹੁੰਚਦਾ, ਪਿੰਡਾਂ ਦੇ ਵਿੱਚ ਆਮ ਹੀ ਲੀਕੇਜ ਦੀ ਸਮੱਸਿਆ ਜੀ। ਅਸੀਂ ਲਗਾਤਾਰ 2-3 ਸਾਲ ਤੋਂ ਸਾਡੇ ਨਾਲ ਮਨਵਿੰਦਰ ਜੇਈ ਜੀ, ਹੋਰ ਸਾਡੇ ਮਹਿਕਮੇ ਦੇ ਜਿੰਨੇ ਹੈਗੇ ਆ ਵੀਰ, ਮੈਂ ਸਰਪੰਚ ਬਣਨ ਤੋਂ ਪਹਿਲਾਂ ਵੀ ਪਿਛਲੀ ਪੰਚਾਇਤ ਦੇ ਵਿੱਚ ਵੀ ਅਸੀਂ ਲਗਾਤਾਰ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਪਿਛਲਿਆਂ ਦੇ ਅਸੀਂ ਲੱਗੇ ਹੋਏ ਆ। ਪਰ ਐਡੇ ਵੱਡੇ ਪਿੰਡ ਲਈ ਇੰਨੇ ਮੁਨਾਸਬ ਫੰਡ ਨਹੀਂ ਹੁੰਦੇ ਵੀ ਆਪਾਂ ਸਾਰਾ ਵਾਟਰ ਸਪਲਾਈ ਵਾਲੀਆਂ ਪਾਈਪਾਂ ਤੇ। ਫੰਡ ਜਿਹੜੇ ਆਉਂਦੇ ਆ, ਆਪਾਂ ਨੂੰ ਵਿੱਤ ਕਮਿਸ਼ਨ ਚੋਂ ਆਉਂਦੇ ਆ ਜਾਂ ਪੰਜਾਬ ਨਿਰਮਾਣ ਚੋਂ ਪਿਛਲੀ ਵਾਰੀ ਆਉਂਦੇ ਸੀ, ਜਾਂ ਹੁਣ ਸਰਕਾਰ ਦੀ ਜਿਹੜੀ ਵੀ ਸਕੀਮ ਹੋਊ ਆਉਣਗੇ, ਉਹ ਹੁੰਦਾ ਜੀ ਆਪਾਂ ਵੰਡ ਕੇ ਹੀ ਡਿਵੈਲਪਮੈਂਟ ਤੇ ਲਾਉਣੇ ਹੁੰਦੇ ਆ। ਹੁਣ ਸਾਡੇ ਪਿੰਡ ਦਾ ਰਕਬਾ ਬਹੁਤ ਵੱਡਾ ਜੀ, ਤੇ ਸਾਡੇ ਪਿੰਡ 'ਚ ਹੀ ਲਗਭਗ 1200 ਤੋਂ 1500 ਘਰ ਆ। ਈਵਨ ਕੁਛ ਘਰਾਂ ਦੇ ਕਨੈਕਸ਼ਨ ਜਿਹੜੇ ਉਹ ਖਰਾਬ ਹੋ ਗਏ ਆ, ਪੁਰਾਣੇ ਆ, ਉਹ ਅਸੀਂ ਸਮਾਂ ਦਰ ਸਮਾਂ ਚੇਂਜ ਕਰ ਦਿੰਦੇ ਆ। ਹੁਣ ਜਾਂ ਤਾਂ ਸਾਰੇ, ਕਿਉਂਕਿ ਹੁਣ ਸਾਡਾ ਪਹਿਲਾਂ ਵਾਟਰ ਵਰਕਸ ਜਿੱਥੇ ਆਪਾਂ ਖੜ੍ਹੇ ਆ, ਪਹਿਲਾਂ ਵਾਟਰ ਵਰਕਸ ਪੁਰਾਣਾ ਸੀ, ਹੁਣ ਆਪਣਾ ਵਾਟਰ ਵਰਕਸ ਇਹ ਨਵਾਂ ਬਣ ਚੁੱਕਿਆ। ਹੁਣ ਜਦੋਂ ਨਵੇਂ ਵਾਟਰ ਵਰਕਸ 'ਚ ਪ੍ਰੈਸ਼ਰ ਵੀ ਜ਼ਿਆਦਾ ਹੈ ਜੀ, ਉਹ ਜਿਵੇਂ ਜਿਵੇਂ ਲੀਕੇਜ ਦੀ ਸਮੱਸਿਆ, ਜਾਂ ਤਾਂ ਫਿਰ ਉਹ ਸਾਰੇ ਹੀ ਨਵੇਂ ਹੋਣ ਉਨਾ, ਕਿਉਂਕਿ 50 ਲੱਖ ਜਾਂ ਕਰੋੜ ਦੇ ਨੇੜੇ ਓਨਾ ਫੰਡ ਚਾਹੀਦਾ ਵੀ ਜੇ ਆਪਾਂ ਸਾਰੇ ਰਿਪੇਅਰ ਕਰੀਏ। ਉਹਦੇ ਵਿੱਚ ਹੁਣ ਪੰਚਾਇਤ ਨੇ ਹੋਰ ਵੀ ਚੀਜ਼ਾਂ ਦਾ ਦੇਖ ਰੇਖ ਕਰਨੀ ਹੁੰਦੀ ਹੈ, ਕੁਛ ਸਾਂਝੀਆਂ ਮੋਟਰਾਂ ਦੀ ਦੇਖ ਰੇਖ ਆ ਜਾਂਦੀ ਹੈ, ਕੁਛ ਉਹਨਾਂ ਦੇ ਬਿੱਲ ਆ ਜਾਂਦੇ ਆ। ਇਹਦੇ ਨਾਲ ਥੋੜ੍ਹਾ ਜਿਹਾ ਮੈਂ ਆਮ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਆਪਾਂ ਹੁਣ 100 ਰੁਪਈਆ ਮਹੀਨੇ ਦਾ ਜੀ ਬਿੱਲ ਆ, ਆਮ ਗਰੀਬ ਲੋਕ ਵੀ 3 ਰੁਪਏ 33 ਪੈਸੇ ਦਿਨ ਦਾ ਬਿੱਲ ਆ ਜੀ।
ਦਿਨ ਦਾ ਬਿੱਲ।
ਪਾਣੀ ਦੇ ਸੰਬੰਧ ਦੇ ਵਿੱਚ ਚਾਹੇ ਕੋਈ ਸਰਕਾਰ ਆਪਣੇ ਲਈ ਚੰਗੀ ਹੋਵੇ, ਮਾੜੀ ਹੋਵੇ, ਪਰ ਪਾਣੀ ਆਪਣਾ ਮੁੱਢਲਾ ਆਪਣਾ ਫਰਜ਼ ਆ ਜੀ ਪਾਣੀ ਨੂੰ ਸਾਫ਼ ਰੱਖਣਾ।
ਬਿਲਕੁਲ।
ਸੋ ਜੇ ਸਾਡੇ ਲੋਕ ਸਾਰੇ ਸਹਿਯੋਗ ਦੇ ਦੇਣ ਸਾਨੂੰ, ਉਹ ਵੈਸੇ ਕੁਛ ਲੋਕਾਂ ਦੀ ਸਮੱਸਿਆ ਹੈਗੀ ਵੀ ਗੰਦਾ ਪਾਣੀ ਜਾਂਦਾ, ਪਰ ਕੁਛ ਉੱਥੇ ਅਸੀਂ ਕੋਸ਼ਿਸ਼ਾਂ ਵੀ ਕਰੀ ਜਾਂਦੇ ਆ ਵੀ ਸਮਾਂ ਦਰ ਸਮਾਂ ਛੇਤੀ ਉਹ ਰਿਪੇਅਰ ਕਰੀਏ। ਪਰ ਜਿੱਥੇ ਵਧੀਆ ਜਾ ਰਿਹਾ ਪਾਣੀ, ਜਿੱਥੇ ਆਨੰਦ ਮਾਣ ਰਿਹਾ ਪਾਣੀ ਦਾ, ਉਹ ਲੋਕ ਵੀ ਇਹ ਕਹਿ ਕੇ ਕਈ ਵਾਰੀ ਟਾਲ ਦਿੰਦੇ ਆ ਜੀ ਸਾਡੇ ਤਾਂ ਪਾਣੀ ਨਹੀਂ ਆਉਂਦਾ ਸਾਡੇ, ਹਾਲਾਂਕਿ ਸਾਡੇ ਪੰਪ ਆਪਰੇਟਰ ਵਗੈਰਾ ਸਾਰੇ ਚੈੱਕ ਕਰਦੇ ਰਹਿੰਦੇ ਆ। ਸੋ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰੂੰਗਾ ਹੋਰਾਂ ਪਿੰਡਾਂ 'ਚ ਵੀ, ਵੀ ਜੇ ਆਪਾਂ 100 ਰੁਪਈਆ ਯਾਰ ਮਹੀਨੇ ਦਾ ਦੇ ਦਿਆਂਗੇ, ਉਹਦੇ ਨਾਲ ਆਪਣੀਆਂ ਲੀਕੇਜ ਇਸ ਫੰਡ 'ਚੋਂ ਹੋਣ ਲੱਗ ਜਾਣਗੀਆਂ, ਠੀਕ। ਫਿਰ ਆਪਾਂ ਹਰ ਗਲੀ ਜਦੋਂ ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਜਿੰਨੀਆਂ ਗਲੀਆਂ ਨਵੀਆਂ ਬਣਨਗੀਆਂ, ਪਾਈਪਲਾਈਨਾਂ ਨਵੀਆਂ ਪੈ ਜਾਣ, ਲੋਕਾਂ ਨੂੰ ਇੰਨੀ ਦੂਰ ਨਾ ਜਾਣਾ ਪਵੇ, ਜਾਂ ਜਿਹੜਾ ਇਹ ਉਹ ਸੇਵਾਦਾਰ ਨੂੰ ਵੀ ਔਖਾ ਵਿਚਾਰੇ ਨੂੰ ਖੇਚਲ ਆ, ਕਿਉਂਕਿ ਉਹਨੂੰ ਖੇਚਲ ਨਾ ਕਰਨੀ ਪਵੇ, ਕਿਉਂਕਿ ਉਹਨੂੰ ਵੀ ਇੰਨਾ ਕੋਈ ਉਹਦੇ 'ਚ ਬੈਨੀਫਿਟ ਨਹੀਂ, ਉਹ ਤਾਂ 5-10 ਰੁਪਏ ਆਪਦੇ ਤੇਲ ਦੇ ਕੱਢਦਾ ਵਿਚਾਰਾ।
ਬੈਨੀਫਿਟ ਤਾਂ ਹੈ ਨਹੀਂ। ਇੱਕ ਸਰਪੰਚ ਸਾਹਿਬ ਦੱਸੋ, ਜਿਹੜੀ ਇਹ ਨਹਿਰ ਲੰਘਦੀ ਹੈ, ਇਹ ਰਾੜਾ ਸਾਹਿਬ ਵਾਲੀ ਨਹਿਰ ਦੇ ਵਿੱਚੋਂ ਆਉਂਦੀ ਹੈ?
ਹਾਂਜੀ, ਇਹ ਅਬੋਹਰ ਸ਼ਾਖਾ ਨਹਿਰ ਆ ਇਹਦਾ ਨਾਂ।
ਅਬੋਹਰ ਸ਼ਾਖਾ ਹਨਾ?
ਹਾਂਜੀ ਹਾਂਜੀ।
ਇਹ ਜਾਣੀ ਲੁਧਿਆਣੇ ਤੋਂ ਪਿੱਛੋਂ ਹੀ ਜਾਣੀ ਦੀ ਨਿਕਲਦੀ ਹੈਗੀ ਆ।
ਮੇਰਾ ਖਿਆਲ ਉਸੇ ਚੋਂ ਹੀ, ਨੀਲੋ ਦੇ ਵਿੱਚੋਂ ਹੀ ਸ਼ਾਇਦ, ਨੀਲੋ ਨਹਿਰ ਚੋਂ।
ਹਾਂ, ਨੀਲੋਂ ਵਾਲੀ ਨਹਿਰ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ।
ਸੋ ਇਸੇ ਕਰਕੇ ਇਹਦਾ ਪਾਣੀ ਜਿਹੜਾ ਹੈਗਾ ਉਹ ਕਾਫੀ ਸ਼ੁੱਧ ਆ, ਕਿਉਂਕਿ ਜਦੋਂ ਲੁਧਿਆਣੇ 'ਚ ਐਂਟਰ ਕਰ ਜਾਂਦੀ ਉਸ ਤੋਂ ਬਾਅਦ ਤਾਂ ਫਿਰ ਪਾਣੀ ਹੈ ਜਿਹੜਾ, ਕਿਉਂਕਿ ਉੱਧਰਲੀਆਂ ਨਹਿਰਾਂ ਦਾ ਪਾਣੀ ਜੇ ਆਪਾਂ ਦੇਖੀਏ ਜਿਹੜੀਆਂ ਫਿਰੋਜ਼ਪੁਰ ਨੂੰ ਸਿੱਧੀਆਂ ਜਾਂਦੀਆਂ, ਸੋ ਉਹਨਾਂ ਦਾ ਪਾਣੀ ਪੀਣ ਲਾਇਕ ਨਹੀਂ ਹੈਗਾ।
ਹਾਂਜੀ, ਹਾਂਜੀ, ਉਹ ਪੀਣ ਲਾਇਕ ਨਹੀਂ, ਨਹੀਂ ਗਈ, ਨਹੀਂ ਗਈ।
ਸੋ ਇਹ ਪਾਣੀ ਬਿਲਕੁਲ ਸ਼ੁੱਧ ਹੈ, ਇਸ ਕਰਕੇ ਜਾਣੀ ਦੀ ਇਹਦੀਆਂ ਜਿਹੜੀਆਂ ਟੈਸਟ ਰਿਪੋਰਟਾਂ ਵੀ ਬਿਲਕੁਲ ਸਹੀ ਆ ਰਹੀਆਂ।
ਹਾਂਜੀ
ਔਰ ਜਿਹੜੀ ਕੈਨਲ ਵਾਟਰ ਆ, ਕੇਂਦਰੀ ਵਾਟਰ ਟਰੀਟਮੈਂਟ ਪਲਾਂਟ ਦੇ ਪ੍ਰੋਜੈਕਟ ਦੇ ਤਹਿਤ ਸਪਲਾਈ ਕੀਤਾ ਜਾ ਰਿਹਾ, ਔਰ ਨਹਿਰੀ ਪਾਣੀ, ਦੋਨਾਂ ਦੇ ਸੈਂਪਲ ਜਦੋਂ ਲਏ ਗਏ ਆ ਤਾਂ ਉਹ ਬਿਲਕੁਲ ਸੇਮ ਰਿਜ਼ਲਟ ਆ ਉਹਨਾਂ ਦੇ, ਲਗਭਗ ਸੇਮ ਹੈ।
ਹਾਂਜੀ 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 ਹਾਂਜੀ।
ਸੋ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਵੀ ਜਿਹੜੀ ਪਾਣੀ ਮੁੱਲ ਵਿਕਣ ਵਾਲੀ ਕੋਈ ਸਮੱਸਿਆ ਨਹੀਂ। ਅਸੀਂ ਉਸ ਇਨਸਾਨ ਨਾਲ ਵੀ ਗੱਲ ਕਰਾਂਗੇ ਜਿਹੜਾ ਘਰਾਂ ਦੇ ਵਿੱਚ ਪਾਣੀ ਸਪਲਾਈ ਕਰਦਾ ਹੈ। ਸੋ ਇਹਨਾਂ ਵੱਲੋਂ ਜਿਹੜੀ ਗੱਲ ਮੇਨ ਕਹੀ ਗਈ ਹੈ, ਕੇਂਦਰੀ ਵਾਟਰ ਟਰੀਟਮੈਂਟ ਪ੍ਰੋਜੈਕਟ ਹੈਗਾ, ਉਹ ਬਹੁਤ ਵਧੀਆ ਪ੍ਰੋਜੈਕਟ ਹੈ ਔਰ ਉਹਦਾ ਪਾਣੀ ਹੈ ਕਾਫੀ ਅੱਛਾ ਹੈ, ਪਰ ਇੱਕੋ ਇੱਕ ਸਮੱਸਿਆ ਉਹਦੀ ਇਹ ਹੈ ਕਿ ਉਹਦੀ ਜਿਹੜੀ ਇੰਟਰਨਲ ਸਪਲਾਈ ਹੈਗੀ ਆ ਉਹ ਸੇਮ ਹੈ, ਪਹਿਲਾਂ ਵਾਲੀ ਸਪਲਾਈ ਦੇ ਰਾਹੀਂ ਜਿਹੜੀ ਉਹ ਸਪਲਾਈ ਦਿੱਤੀ ਜਾ ਰਹੀ ਹੈ, ਜਿਸ ਕਾਰਨ ਪਾਣੀ ਦੀਆਂ ਪਾਈਪਾਂ ਦੀ ਲੀਕੇਜ ਹੈ ਤੇ ਲੋਕਾਂ ਦੀ ਅਣਗਹਿਲੀ ਵੀ ਹੈ ਜਿਹੜੀ, ਜਿਸ ਤਰ੍ਹਾਂ ਉਹ ਪਾਣੀ ਵਰਤਣ ਤੋਂ ਬਾਅਦ ਪਾਈਪ ਉਸੇ ਤਰ੍ਹਾਂ ਨਾਲੀ ਦੇ ਵਿੱਚ ਸੁੱਟ ਦਿੰਦੇ ਆ, ਤਾਂ ਉਹ ਪਾਣੀ ਬੈਕ ਚਲਾ ਜਾਂਦਾ ਹੈ ਤੇ ਉਹੀ ਪਾਣੀ ਹੈ ਜਿਹੜਾ ਮਿਕਸ ਹੋ ਕੇ ਫਿਰ ਜਿਹੜਾ ਹੈਗਾ ਦੂਸ਼ਿਤ ਹੋ ਜਾਂਦਾ ਹੈ। ਸਾਡੇ ਨਾਲ ਵਾਟਰ ਸਪਲਾਈ ਮਹਿਕਮੇ ਤੋਂ ਜੇਈ ਮਨਜਿੰਦਰ ਸਿੰਘ ਜੀ ਵੀ ਜੁੜੇ ਹੋਏ ਆ, ਸੋ ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮਨਜਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੇਈ ਸਾਹਿਬ, ਜਿਹੜੀ ਜਿਸ ਮਕਸਦ ਲਈ ਅੱਜ ਅਸੀਂ ਤੁਹਾਡੇ ਕੋਲ ਆਏ ਆ, ਕੈਨਲ ਵਾਟਰ ਦੀ ਕੀ ਪੋਜੀਸ਼ਨ ਹੈਗੀ?
ਹਾਂਜੀ,
ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਵੀ ਪਾਣੀ ਹੈ ਜਿਹੜਾ ਲੋਕਾਂ ਦਾ ਕਾਫੀ ਫੇਦ ਬਣਿਆ ਹੋਇਆ, ਉਹਦੇ ਵਿੱਚ ਕੀ ਕਾਰਨ ਆ ਉਹਦਾ?
ਕਾਰਨ ਇਹ ਹੈ ਜੀ ਵੀ ਦੇਖੋ ਜੀ, ਸਾਡਾ ਜਿਹੜਾ ਦੌਧਰ ਸਰਫੇਸ ਵਾਟਰ ਪ੍ਰੋਜੈਕਟ ਲੱਗਿਆ ਹੋਇਆ, ਇਹ ਸਾਡਾ 85 ਪਿੰਡਾਂ ਦਾ ਪ੍ਰੋਜੈਕਟ ਹੈ ਜੀ।
ਹੂੰ ਹੂੰ ਹੂੰ
85 ਪਿੰਡਾਂ ਨੂੰ ਉੱਥੋਂ ਪਾਣੀ ਆ ਰਿਹਾ ਤੇ ਇਹਦੇ ਜਿਹੜੇ ਸੈਂਪਲ ਹੈਗੇ ਆ ਇਹ ਸਾਡੇ ਕੋਲੇ ਹੈਗੇ ਆ। ਪਾਣੀ ਬਹੁਤ ਸ਼ੁੱਧ ਪਾਣੀ ਹੈ, ਇਹ ਘਰ ਘਰ ਪਾਣੀ ਪਹੁੰਚ ਰਿਹਾ ਜੀ।
ਓਕੇ।
ਤੇ ਜਿਹੜਾ ਉੱਥੇ ਫੋਲੇ ਵਾਲੇ ਪੁਲ ਤੇ ਨਲਕਾ ਲੱਗਿਆ, ਉਹ ਵੀ ਪਾਣੀ ਠੀਕ ਆ, ਅਸੀਂ ਨਹੀਂ ਕਹਿੰਦੇ ਉਹ ਪਾਣੀ ਮਾੜਾ, ਉਹ ਵੀ ਪਾਣੀ ਠੀਕ ਆ, ਪਰ ਉੱਥੋਂ ਜਿਹੜੇ ਲੋਕ ਲੈ ਕੇ ਆਉਂਦੇ ਆ, ਇਹ ਪਾਣੀ ਸਾਡਾ ਘਰ ਘਰ ਪਹੁੰਚਦਾ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਇਹ ਜਿਹੜੀ ਸਹੂਲਤ ਹੈ ਸਰਕਾਰ ਦੀ ਹੈਗੀ ਹੈ, ਇਹ ਵੱਧ ਤੋਂ ਵੱਧ ਲਈ ਜਾਵੇ ਤੇ ਵੱਧ ਤੋਂ ਵੱਧ ਇਹਦੇ ਕਨੈਕਸ਼ਨ ਲਏ ਜਾਣ ਤੇ ਸਮੇਂ ਸਿਰ ਇਹਦਾ ਬਿੱਲ ਦਿੱਤਾ ਜਾਵੇ, ਜਿਹਦੇ ਕਰਕੇ ਵਾਟਰ ਸਪਲਾਈਆਂ ਸਹੀ ਚੱਲ ਸਕਣ।
ਬਿੱਲ ਕੀ ਗੱਲ ਉਗਰਾਹ ਨਹੀਂ ਹੋ ਰਹੇ?
ਲੋਕ ਬਿੱਲ ਸਮੇਂ ਸਿਰ ਦਿੰਦੇ ਨਹੀਂਗੇ ਜੀ। ਬਿੱਲਾਂ ਦੀ ਸਮੱਸਿਆ, ਲੋਕ ਨਾ ਬਿੱਲ ਦਿੰਦੇ ਨਹੀਂਗੇ ਵੀ 100 ਰੁਪਈਆ ਬਿੱਲ ਹੈ, ਜਿਹਦੇ ਨਾਲ ਕਮੇਟੀ ਜਿਵੇਂ ਇਹ ਕਮੇਟੀਆਂ ਕੋਲੇ ਹੈ, ਇਹ ਸਰਪੰਚ ਸਾਹਿਬ ਉਹਦੇ ਚੇਅਰਮੈਨ ਹੁੰਦੇ ਆ। ਇਹਦੀ ਬਹੁਤ ਸਾਨੂੰ ਦਿੱਕਤ ਆਉਂਦੀ ਆ ਵੀ ਪਿੰਡਾਂ ਦੇ ਵਿੱਚੋਂ ਹਰ ਕਨੈਕਸ਼ਨ ਸਾਡੇ ਹਰ ਘਰੇ ਆ, ਪਰ ਬਿੱਲ ਨਹੀਂ ਸਾਨੂੰ ਦੇ ਰਹੇਗੇ ਲੋਕ।
ਜਿਹਦੇ ਕਰਕੇ ਫਿਰ ਤੁਹਾਨੂੰ ਅੱਗੇ ਮੇਨਟੇਨ ਕਰਨ 'ਚ ਪ੍ਰੋਬਲਮ ਓਕੇ, ਜਿਵੇਂ ਤੁਹਾਡੇ ਰਿਪੇਅਰ ਵਗੈਰਾ ਦਾ ਕੋਈ ਕੰਮ ਹੈਗਾ ਜਾਂ ਹੋਰ ਹਨਾ, ਉਹ ਨਹੀਂ ਹੋ ਰਿਹਾ।
ਮੇਨਟੇਨ ਇਹਦੀ ਪ੍ਰੋਬਲਮ ਆਉਂਦੀ ਹੈ ਜੀ ਸਾਨੂੰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਸਾਡੇ ਨਾਲ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ Gholia Kalan ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਵੀ ਜੁੜੇ ਹੋਏ ਆ। ਹਾਂਜੀ ਹਰਜਿੰਦਰ ਜੀ, ਇਹ ਜਿਹੜਾ ਨਹਿਰੀ ਪਾਣੀ ਵਿਕਣ ਦੀ ਕੀ ਸੱਚਾਈ ਹੈ ਤੁਹਾਡੇ ਪਿੰਡ ਦੀ?
ਸਭ ਤੋਂ ਪਹਿਲਾਂ ਤਾਂ GDB media news ਜਿਹੜਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪਿੰਡ ਆਉਣ ਤੇ, ਕਿਉਂਕਿ ਕੱਲ੍ਹ ਦੀ ਪਰਸੋਂ ਦੀ ਇੱਕ ਤਾਂ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਹੈ ਸਾਡੇ ਪਿੰਡ ਦੀ, ਇੱਕ ਕੱਲ੍ਹ ਨਿਊਜ਼ ਦਾ ਪਤਾ ਲੱਗਿਆ ਜੀ ਵੀ ਪਾਣੀ ਤੇ ਸਾਡੇ ਪਿੰਡ ਦੇ ਤੇ ਨਿਊਜ਼ ਲੱਗੀ ਆ। ਜਿਹੜਾ ਸਾਡੇ ਪਿੰਡ ਪਾਣੀ ਵਿਕਣ ਵਾਲਾ, ਉਹ ਵਿਕਣ ਵਾਲਾ ਤਾਂ ਕੋਈ ਚੱਕਰ ਨਹੀਂ ਹੈਗਾ ਜੀ, ਪਾਣੀ ਨਹੀਂ ਵਿਕਦਾ ਸਾਡੇ ਪਿੰਡ। ਉਹ ਇੱਕ ਸਾਡੇ ਪਿੰਡੋਂ ਬਾਹਰ ਡੇਰਾ ਸੰਤਾਂ ਦਾ, ਭੰਗੀਰ ਵਾਲੀ ਜਗ੍ਹਾ ਕਹਿੰਦੇ ਆ ਉਹਨਾਂ ਨੂੰ, ਉਹ ਸੰਤਾਂ ਦਾ ਬੇਟਾ ਜੀ ਜਿਹੜਾ ਉਹ ਪਿੰਡ ਦੇ ਵਿੱਚ ਸੇਵਾ ਕਰਦਾ। ਤੇ ਸਾਡੇ ਪਿੰਡ ਦਾ ਇਉਂ ਰੁਝਾਨ ਪਹਿਲਾਂ ਤੋਂ ਹੀ ਨਹਿਰੀ ਪਾਣੀ ਤੇ ਹੈਗਾ ਥੋੜ੍ਹਾ ਜਿਹਾ, ਕਿਉਂਕਿ ਪਿੰਡ ਦਾ ਜਿਹੜਾ ਪਾਣੀ ਆ ਸਾਡੇ ਪੀਣ ਵਾਲਾ ਉਹ ਦੂਸ਼ਿਤ ਹੀ ਆ ਲਗਭਗ, ਪੀਣ ਵਾਲਾ ਹੈ ਨਹੀਂਗਾ। ਆਮ ਵੀ ਘਰਾਂ ਦੇ ਵਿੱਚ ਆ, ਗਰਮੀਆਂ ਦੇ ਵਿੱਚ ਜਦੋਂ ਵਰਤਦੇ ਆ ਪਤਾ ਲੱਗਦਾ ਕੂਲਰ ਚੱਲਦੇ ਲੋਕਾਂ ਦੇ ਤੇ ਸ਼ੋਰਾ ਬਹੁਤ ਜ਼ਿਆਦਾ ਉਹਦੇ ਬਾਹਰ ਜੰਮਿਆ ਹੁੰਦਾ। ਉਹਦੇ ਕਰਕੇ ਵੈਸੇ ਹੀ ਸਾਡੇ ਪਿੰਡ ਦਾ ਪਹਿਲਾਂ ਤੋਂ 15-20 ਸਾਲ ਪਹਿਲਾਂ ਤੋਂ ਅਸੀਂ ਵੀ ਲਿਆਉਂਦੇ ਰਹੇ ਹਾਂ, ਨਹਿਰ ਤੋਂ ਹੀ ਪਾਣੀ ਲੈ ਕੇ ਆਉਂਦੇ ਰਹੇ ਹਾਂ। ਹੁਣ ਥੋੜ੍ਹਾ ਜਿਹਾ ਇਹ ਆ ਵੀ ਲੋਕਾਂ ਕੋਲੇ ਤੁਹਾਨੂੰ ਪਤਾ ਸਮਾਂ ਨਹੀਂ ਹੈਗਾ ਜੀ, ਤੇ ਸਮਾਂ ਨਾ ਹੋਣ ਕਰਕੇ ਜਦੋਂ ਮੈਂ ਨਹੀਂ ਜਾ ਸਕਦਾ ਫਿਰ ਮੈਂ ਕਹਿੰਦਾ ਜੀ ਜੇ ਫਲਾਨਾ ਜਾਂਦਾ ਉਹਨੂੰ ਕਹਿ ਤਾ। ਇਸੇ ਕਰਕੇ ਅਸੀਂ ਉਹ ਆਪਦੀ ਕਲੱਬ ਵੱਲੋਂ ਵੀ ਉਹਨੂੰ ਟੈਂਕੀ ਦੀ ਇੱਕ ਦਿੱਤੀ ਹੋਈ ਸੀ ਸਹੂਲਤ ਵੀ ਉਹ ਸੇਵਾ ਕਰੇ ਪਿੰਡ ਦੇ ਵਿੱਚ।
ਓਕੇ।
ਤੇ ਉਹ ਸੇਵਾ ਵਜੋਂ ਜਦੋਂ ਕੋਈ ਉਹ ਪਾਣੀ ਪਾਉਂਦਾ ਕਿਸੇ ਦੇ ਘਰੇ ਆ ਕੇ, ਤੇ ਉਹ ਕੋਈ ਖੁਸ਼ ਹੋ ਕੇ ਉਹਨੂੰ 10-20 ਰੁਪਈਏ ਜਿੰਨਾ ਕੁ ਕਿਸੇ ਦੀ ਸ਼ਰਧਾ ਉਹ ਦੇ ਦਿੰਦੇ ਆ। ਕੋਈ ਮੰਗ ਕੇ ਨਹੀਂ ਲੈਂਦਾ ਜੀ, ਉਹ ਸੰਤਾਂ ਦੀ ਜਗ੍ਹਾ ਕਰਕੇ ਤੇ ਉਹ ਪਹਿਲਾਂ ਤੋਂ ਉਹਨਾਂ ਦੀ ਬਿਰਤੀ ਆ ਜਿਹੜੀ ਸੇਵਾਦਾਰਾਂ ਵਾਲੀ ਆ।
ਮੰਗ ਕੇ ਨਹੀਂ ਲੈਂਦਾ, ਠੀਕ ਹੈ।
ਤੇ ਬਾਕੀ ਸਾਡੇ ਪਿੰਡ ਦਾ ਪਾਣੀ ਆ ਜਿਹੜਾ ਨਹਿਰੀ ਪਾਣੀ ਆਉਂਦਾ ਆਪਣੇ ਦੁੱਧ ਵਾਲਾ ਜਿਹੜਾ ਪ੍ਰੋਜੈਕਟ ਲੱਗਿਆ ਵਾ ਉਹਦਾ ਪਾਣੀ, ਉਹ ਵੀ ਇੱਕ ਨੰਬਰ ਹੈ ਜੀ। ਉਹ ਤੇ ਨਹਿਰ ਵਾਲਾ ਪਾਣੀ ਅਸੀਂ ਆਮ ਹੀ ਅਕਸਰ ਹੀ ਚੈੱਕ ਕਰਾਉਂਦੇ ਰਹਿੰਦੇ ਹਾਂ, ਪਾਣੀ ਉਹ ਵੀ ਬਹੁਤ ਸੋਹਣਾ ਪੀਣ ਯੋਗ ਆ। ਤੇ ਉਹਦਾ ਇੰਨਾ 100 ਰੁਪਈਆ ਬਿੱਲ ਬਣਦਾ, ਲੋਕ ਉਹ ਬਿੱਲ ਨਹੀਂ ਦਿੰਦੇ। ਤੇ ਉਹਦੇ ਕਰਕੇ ਕਈ ਵਾਰੀ ਪਿੰਡ 'ਚ ਜਿਵੇਂ ਟੂਟੀਆਂ ਪਾਈਪਾਂ ਦੇ ਉੱਤੇ ਨਹੀਂ ਲੱਗੀਆਂ ਜਾਂ ਕਿਸੇ ਦੇ ਉਹੀ ਟੂਟੀ ਹੈਗੀ ਆ ਉਹ ਖੁੱਲ੍ਹੀ ਆ, ਉਹ ਜਦੋਂ ਵਾਪਸ ਕਿਤੇ ਬੰਦ ਹੁੰਦਾ ਪ੍ਰੋਜੈਕਟ, ਉਹ ਪਾਣੀ ਖਿੱਚ ਲੈਂਦੀ ਆ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ ਜੀ।
ਜਾਣੀ ਦੀ ਲੋਕਾਂ ਦਾ ਉਹ ਵਿਸ਼ਵਾਸ ਨਹੀਂ ਬਣ ਸਕਿਆ ਜਿਹੜਾ ਕੈਨਲ ਵਾਟਰ ਜਿਹੜਾ ਕੇਂਦਰ ਸਰਕਾਰ ਨੇ ਇੰਨੇ ਕਰੋੜਾਂ ਰੁਪਏ ਖਰਚ ਕੀਤਾ ਕਰਕੇ ਪ੍ਰੋਜੈਕਟ ਲਾਗੂ ਕੀਤਾ ਹੈ, ਉਹਦਾ ਵਿਸ਼ਵਾਸ ਉਹਨਾਂ ਨਹੀਂ ਬਣ ਸਕਿਆ ਜਿੰਨਾ ਨਹਿਰੀ ਪਾਣੀ ਦਾ ਵਿਸ਼ਵਾਸ ਹਾਲੇ ਵੀ ਹੈਗਾ।
ਨਹੀਂ ਬਣ ਸਕਿਆ ਜੀ। ਹਾਂਜੀ ਹਾਂਜੀ, ਨਹਿਰੀ ਪਾਣੀ ਦਾ। ਹਾਂਜੀ, ਇਹ ਤਾਂ ਹੈਗਾ ਹੀ ਆ ਵੀ।
ਤੇ ਫਿਰ ਤੁਸੀਂ ਉੱਥੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਫਿਰ?
ਲੋਕਾਂ ਨੂੰ ਅਪੀਲ ਇਹੀ ਕਰਨੀ ਹੈ ਜੀ ਵੀ ਦੇਖੋ, ਪਾਣੀ ਜਦੋਂ ਆਪਣੇ ਘਰੇ ਹੀ ਆ ਰਿਹਾ ਟੂਟੀਆਂ ਰਾਹੀਂ, ਪਾਣੀ ਵਧੀਆ।
ਹੂੰ ਹੂੰ ਹੂੰ
ਅਸੀਂ ਮਹੀਨੇ ਦੋ ਮਹੀਨਿਆਂ ਬਾਅਦ ਉਹਦਾ ਜੱਤਵਾਲ ਬਣੀ ਵੀ ਹੈ ਲੈਬਾਰਟਰੀ, ਉੱਥੋਂ ਟੈਸਟ ਕਰਵਾਉਣੇ ਆ।
ਹੂੰ ਹੂੰ
ਉਹ ਪਾਣੀ ਨਹਿਰ ਦਾ ਅਤੇ ਜਿਹੜਾ ਟੂਟੀਆਂ ਰਾਹੀਂ ਆਉਂਦਾ ਸੇਮ ਹੈ, ਕੋਈ ਬਾਹਲਾ ਫਰਕ ਨਹੀਂ, ਪਾਣੀ ਬਹੁਤ ਵਧੀਆ ਸ਼ੁੱਧ ਹੈ।
ਹੂੰ ਹੈ ਉਹ ਵੀ ਨਹਿਰ ਦਾ ਹੀ ਪਾਣੀ ਆ, ਉਹ ਸੋਧ ਕੇ ਜਾਣੇ ਦੇ।
ਹਾਂਜੀ, ਉਹ ਇੰਨਾ ਵੀ ਸੋਧ ਕੇ ਦੋਧਰ ਤੋਂ ਪਾਈਪਾਂ ਰਾਹੀਂ ਆਉਂਦਾ, ਇਹ ਸਾਡੇ ਟਰਾਲੀ 'ਤੇ ਰੱਖ ਕੇ ਉਹ ਟੈਂਕੀਆਂ ਰਾਹੀਂ ਜਿਹੜਾ ਪਾ ਕੇ ਜਾਂਦੇ ਆ।
ਹੂੰ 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 ਇਹ ਮੋਟਰ ਜਾਣੇ ਦੀ ਨਹਿਰ ਦੇ ਕਿਨਾਰੇ ਮੋਟਰ ਦਾ ਬੋਰ ਕੀਤਾ ਹੋਇਆ।
ਬੋਰ ਕੀਤਾ ਹੋਇਆ ਜੀ, ਇਹ ਵੱਖਰਾ ਬੋਰ ਕੀਤੇ, ਦੋ ਬੋਰ ਆ ਸਾਡੇ ਉੱਥੇ।
ਹੂੰ ਹੂੰ
ਇੱਕ ਤਾਂ ਆਮ ਹੀ ਰਾਹਗੀਰਾਂ ਵਾਸਤੇ ਸ਼ੈੱਡ ਦੇ ਨਾਲ ਹੀ ਹੈ ਇਹ।
ਹੂੰ
ਫਿਰ ਥੋੜ੍ਹੀ ਜਿਹੀ ਉੱਥੇ ਪਾਣੀ ਦੀ ਮੰਗ ਜ਼ਿਆਦਾ ਵੱਧ ਗਈ ਸੀ ਅਤੇ ਇਹ ਜਿਵੇਂ ਕਹਿ ਦਿੰਦੇ ਆ ਵੀ ਟੈਂਕੀਆਂ ਭਰ ਕੇ ਲਿਆਉਂਦੇ ਆ ਲੋਕ, ਉੱਥੇ ਜਿਹੜੇ ਪਿਆਉਣ ਵਾਲੇ ਆ ਫਿਰ ਉਹਨਾਂ ਨੂੰ ਦਿੱਕਤ ਆਉਂਦੀ ਸੀ, ਉਹਦੇ ਕਰਕੇ ਉਹਦੇ ਆਪੋਜੀਟ ਇੱਕ ਹੋਰ ਬੋਰ ਕਰਵਾਇਆ ਗਿਆ, ਉਹ ਬੋਰ ਤੋਂ ਪਾਣੀ ਆਉਂਦਾ ਜੀ ਇਹ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।
ਉਹ ਨੌਜਵਾਨ ਜੀਵਨ ਸਿੰਘ ਜਿਹੜੇ ਪਿੰਡ ਘੋਲੀਆ ਕਲਾਂ ਦੇ ਵਿੱਚ ਪਾਣੀ ਸਪਲਾਈ ਕਰਦੇ ਆ, ਜਿਨ੍ਹਾਂ ਬਾਰੇ ਗੱਲਬਾਤ ਹੋ ਰਹੀ ਸੀ ਔਰ ਜਿਨ੍ਹਾਂ ਦੀ ਵੀਡੀਓ ਜਿਹੜੀ ਹੈ ਵਾਇਰਲ ਹੋਈ ਕਿ ਵੀ ਪਿੰਡ ਦੇ ਵਿੱਚ ਪਾਣੀ ਹੈ ਜਿਹੜਾ ਉਹ ਮੁੱਲ ਵਿਕਦਾ। ਸੋ ਆਪਾਂ ਉਹਨਾਂ ਤੋਂ ਹੀ ਜਾਣਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜੀਵਨ ਸਿੰਘ ਹੈ ਜੀ।
ਜੀਵਨ ਸਿੰਘ ਜੀ, ਕਦੋਂ ਤੋਂ ਤੁਸੀਂ ਇਹ ਜਿਹੜਾ ਪਾਣੀ ਸਪਲਾਈ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਇਹ ਤੇ 2.5 ਸਾਲ ਹੋ ਗਏ ਜੀ।
2.5 ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਸ ਆਟੋ ਦੇ ਰਾਹੀਂ ਫਿਰ ਸਪਲਾਈ ਕਰਦੇ ਹੋ?
ਹਾਂਜੀ ਹਾਂਜੀ। ਗਰਮੀ 'ਚ ਟਰੈਕਟਰ ਨਾਲ ਵੀ ਕਰ ਦਈਦਾ ਜੀ।
ਅੱਛਾ,
ਸਿਆਲਾਂ 'ਚ ਇੰਨਾ ਕੁ ਨਾਲ ਹੀ ਸਰ ਜਾਂਦਾ, ਘੱਟ ਸਰ ਜਾਂਦਾ।
ਜਾਣੀ ਸਿਆਲਾਂ 'ਚ ਪਾਣੀ ਘੱਟ ਲੱਗਦਾ ਇਸ ਕਰਕੇ ਜਾਣੀ ਆਟੋ ਰਾਹੀਂ ਕਰਦੇ ਹੋ, ਤੇ ਗਰਮੀਆਂ ਦੇ ਵਿੱਚ ਟਰੈਕਟਰ ਰੱਖਿਆ ਹੋਇਆ, ਉਹਦੇ ਤੇ ਕਿੰਨੀਆਂ ਟੈਂਕੀਆਂ ਰੱਖੀਆਂ ਫਿਰ ਤੁਸੀਂ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਤਿੰਨ ਰੱਖੀਆਂ ਜੀ।
3 ਰੱਖੀਆਂ ਹੋਈਆਂ।
ਹਾਂ, ਤਿੰਨੇ ਲੱਗ ਜਾਂਦੀਆਂ ਗਰਮੀ 'ਚ।
ਇੱਕ ਦਿਨ ਦੇ ਵਿੱਚ 3 ਟੈਂਕੀਆਂ ਲੱਗ ਜਾਂਦੀਆਂ।
ਹਾਂਜੀ ਹਾਂਜੀ, ਲੱਗ ਜਾਂਦੀ ਗਰਮੀ 'ਚ ਲੱਗ ਜਾਂਦੀ।
ਤੇ ਕਿੰਨੇ ਕੁ ਘਰ ਹੁਣ ਤੁਹਾਡੇ ਤੋਂ ਪਾਣੀ ਲੈਂਦੇ ਆ?
ਬਹੁਤ ਹੀ ਘਰ ਤਾਂ ਬਹੁਤ ਆ, ਹਾਂਜੀ।
ਕਾਫੀ।
ਉਹ
ਤੇ ਫਿਰ ਖਰਚੇ ਦਾ ਕਿਵੇਂ ਚਲਾਉਂਦੇ ਹੋ ਤੁਸੀਂ?
10 ਰੁਪਈਏ ਦੇ ਦਿੰਦੇ ਜੀ, ਖਰਚਾ ਚੱਲੀ ਜਾਂਦਾ ਆਪਣਾ। ਹਾਂਜੀ ਹਾਂਜੀ।
10 ਰੁਪਏ ਡੇਲੀ ਦੇ ਕੇ?
ਜਿਹਨੇ ਪਾਣੀ ਪਾਉਣਾ ਜੀ, ਉਹ ਕੋਈ ਮਤਲਬ ਦੋ ਬਾਲਟੀਆਂ ਭਰਾ ਲੈਂਦਾ, ਕੋਈ ਮਤਲਬ ਤਿੰਨ ਭਰਾ ਲੈਂਦਾ, ਐਂ ਜੀ ਚੱਲੀ ਜਾਂਦਾ ਜੀ।
ਹੂੰ ਹੂੰ ਓਕੇ ਓਕੇ,
4-5 ਦਿਨ ਦਾ ਇਕੱਠਾ ਹੀ ਪਵਾ ਲੈਂਦੇ, ਜਾਣੀ 4-5 ਦਿਨ ਲੰਘ ਜਾਂਦੇ ਉਹਨਾਂ ਦੇ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ। ਇਹ ਤਾਂ ਸ਼ੁਰੂ ਤੋਂ ਹੀ ਦੇ ਰਹੇ ਆ ਕਿ ਹੁਣ ਦੇਣ ਲੱਗੇ ਲੋਕ ਤੁਹਾਨੂੰ ਪੈਸੇ?
ਨਹੀਂ, ਪਹਿਲਾਂ ਘੱਟ ਦਿੰਦੇ, ਪਹਿਲਾਂ ਵਿਹੜੇ 'ਚ ਤਾਂ ਅਜੇ ਵੀ ਸੇਵਾ ਚੱਲੀ ਜਾਂਦੀ ਹੈ ਜੀ।
ਅੱਛਾ ਜੀ,
ਹਾਂਜੀ ਹਾਂਜੀ। ਕਿਸੇ ਕੋਲ ਹੈ ਨਹੀਂ, ਆਪਾਂ ਚੱਕਰ ਹੀ ਨਹੀਂ ਕੋਈ ਆਪਾਂ ਨੂੰ, ਆਪਾਂ ਦਿਲ ਤੇ ਹੀ ਨਹੀਂ ਲਾਇਆ ਕਦੇ, ਆਪਾਂ ਨੂੰ ਮਿਲ ਹੀ ਜਾਂਦੇ।
ਅੱਛਾ, ਜਿਹੜਾ ਕੋਈ ਦੇ ਦਿੰਦਾ, ਜਿਹੜਾ ਕੋਈ ਦੇ ਦਿੰਦਾ ਉਹਦੇ ਤੋਂ ਲੈ ਲੈਂਦੇ ਆ, ਨਹੀਂ ਨਹੀਂ ਲੈਂਦੇ ਹਨਾ, ਕਿਉਂਕਿ ਖਰਚਾ ਵੀ ਆਉਂਦਾ ਹੈ, ਤੇਲ ਵੀ ਮੱਚਦਾ ਹੈ ਹਨਾ।
ਹਾਂਜੀ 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 ਹਾਂਜੀ। ਹਾਂ, ਨਹੀਂ ਨਹੀਂ ਨਹੀਂ। ਨਹੀਂ ਨਹੀਂ, ਐ ਨਹੀਂ ਆਪਾਂ ਕਹਿਣਾ ਵੀ ਦਿਓ ਜੀ, ਜ਼ਰੂਰੀ ਦਿਓ ਜੀ।
ਹਾਂ, ਇੱਦਾਂ ਨਹੀਂ ਤੁਸੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਹੀ ਚੱਲੀ ਜਾਂਦਾ 2.5 ਸਾਲ ਤੋਂ। ਪਹਿਲਾਂ ਤਾਂ ਜ਼ਿਆਦਾ ਸੇਵਾ ਸੀਗੀ ਜੀ, ਹੁਣ ਮੈਂ ਆਪਦੇ ਆਪ ਨੂੰ ਘੱਟ ਸਮਝਦਾ, ਮੈਨੂੰ ਵੱਧ ਦੇ ਦਿੰਦੇ ਥੋੜੇ ਜਿਹੇ।
ਅੱਛਾ।
ਵਿੱਚ ਵਿੱਚ ਜਾਣੀ ਦੇਣ ਲਾ ਕੇ ਪੈਸੇ।
ਹੂੰ ਹੂੰ
ਪਹਿਲਾਂ ਮੇਰੀ ਬਹੁਤ ਜ਼ਿਆਦਾ ਸੇਵਾ ਸੀਗੀ।
ਪਹਿਲਾਂ ਫ੍ਰੀ ਵਾਂਗੂ ਹੀ ਸੀ ਜ਼ਿਆਦਾ?
ਫ੍ਰੀ ਵਾਂਗੂ ਹੀ ਸੀਗਾ ਜੀ ਪਹਿਲਾਂ ਤਾਂ। ਜਨਰੇਟਰ ਤੇ ਆਪ ਤੇਲ ਫੂਕਦਾ ਹੀ। ਹੁਣ ਪਿੰਡ ਵਾਲਿਆਂ ਨੇ ਤਾਰ ਜੀ 3-4 ਸਾਲ ਪਹਿਲਾਂ ਪਿੰਡ ਸਾਡੇ ਬੰਦਾ ਇੱਥੋਂ ਪਾਣੀ ਲਿਆ ਕੇ ਉਹ ਮੋਟਰ ਤੋਂ ਜਾਣੀ ਪਿੰਡ ਪਾਉਂਦਾ ਹੁੰਦਾ ਸੀ।
ਅੱਛਾ ਜੀ।
ਉਹ ਇਕੱਠੇ ਹੋ ਕੇ ਇਹਨਾਂ ਨੇ ਬੰਦ ਕਰਤਾ ਵੀ ਅਸੀਂ ਨਹੀਂ ਪਾਉਣ ਦੇਣਾ ਤੈਨੂੰ ਪਾਣੀ।
ਹੂੰ ਹੂੰ
ਤੇ ਫਿਰ ਆਪਣੇ ਮੈਂ ਉੱਥੇ ਜਗ੍ਹਾ ਤੇ ਮੈਂ ਸੇਵਾ ਕਰਦਾ, ਬਾਬਾ ਭੰਗੀਰ ਉੱਥੇ ਗੁਰਦੁਆਰਾ ਜੀ, ਉੱਥੇ ਡਿਊਟੀ ਹੈ ਮੇਰੀ ਜਾਣੀ। ਉੱਥੋਂ ਫੁਰਨਾ ਹੀ ਬਣਿਆ ਜੀ ਯਾਰ, ਮੈਂ ਕਿਹਾ ਵੀ ਉਹ ਸਾਲ ਦਿੰਦਾ ਰਿਹਾ ਵੀ ਜਿਹੜੇ ਨਹੀਂ ਲਿਆ ਸਕਦੇ ਉਹ ਕੀ ਕਰਨਗੇ?
ਹੂੰ।
ਤੇ ਫਿਰ ਉੱਥੋਂ ਫੁਰਨਾ ਹੀ ਬਣਿਆ ਵੀ ਆਪਾਂ ਨੂੰ ਕੋਈ ਰੋਕ ਨਹੀਂ ਸਕਦਾ। ਮੈਂ ਅੰਦਰੋਂ ਜਾਣੀ ਫੁਰਨਾ ਹੀ ਬਣ ਗਿਆ ਵੀ ਆਪਾਂ ਨੂੰ ਕੋਈ ਰੋਕ ਨਹੀਂ ਸਕਦਾ। ਮੈਂ ਆਪਦੀ ਆਡੀ ਲਾਤੀ, ਹਾਂਜੀ ਹਾਂ, ਤੇ ਮੈਨੂੰ ਕਨੈਕਸ਼ਨ ਨਹੀਂ ਕਿਸੇ ਨੇ ਦਿੱਤਾ ਜੀ।
ਮੋਟਰ ਲਾਤੀ। ਹਾਂ।
ਤੇ ਮੈਂ ਫਿਰ ਜਨਰੇਟਰ ਦਾ ਹੀ ਮੈਂ ਕਿਹਾ ਆਪਾਂ ਜਨਰੇਟਰ ਤੇ ਸੇਵਾ ਕੀਤੀ ਆਪਾਂ ਉਦੋਂ।
ਜਨਰੇਟਰ ਤੇ ਵੀ ਕਰਦੇ ਰਹੇ ਹੋ? ਤੇ ਹੁਣ ਇੱਥੇ ਜਿਹੜੇ ਕਨੈਕਸ਼ਨ ਕਿਹਨੇ ਦਵਾਇਆ ਫਿਰ? ਪੰਚਾਇਤ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਨੇ ਲਾਇਆ ਜੀ ਹੁਣ। ਹਾਂਜੀ, ਐਤਕੀ ਲਾਇਆ, ਮਹੀਨਾ ਕੀ ਹੋਇਆ ਜੀ।
ਮਹੀਨਾ ਕੀ ਹੋਇਆ ਹਲੇ?
ਹਾਂਜੀ।
ਪਹਿਲਾਂ ਜਨਰੇਟਰ ਤੇ ਹੀ ਚੱਲਦਾ ਸੀਗਾ?
ਪਹਿਲਾਂ ਜਨਰੇਟਰ ਤੇ 2 ਸਾਲ ਚੱਲਿਆ ਜੀ।
ਓਕੇ, ਫਿਰ ਤਾਂ ਉਹਦਾ ਖਰਚਾ ਵੀ, ਜਨਰੇਟਰ ਦਾ ਖਰਚਾ ਵੀ ਪੈਂਦਾ ਸੀ ਤੁਹਾਨੂੰ, ਹਨਾ?
ਪੈਂਦਾ ਸੀਗਾ, ਹਾਂਜੀ।
ਯਾਨੀ ਜਿਹੜੇ ਸਹਿੰਦੇ ਆ ਉਹ ਦੇ ਦਿੰਦੇ ਆ, ਜਿਹੜਾ ਗਰੀਬ ਆ ਉਹਦੇ ਤੋਂ ਤੁਸੀਂ ਮੰਗਦੇ ਵੀ ਨਹੀਂ ਤੇ ਉਹ ਦਿੰਦੇ ਵੀ ਨਹੀਂ।
ਨਹੀਂ, ਆਪਾਂ ਨੂੰ ਕੋਈ ਲੋੜ ਹੀ ਨਹੀਂ, ਆਪਾਂ ਨੂੰ ਕੋਲ ਦਿੱਤਾ ਸਾਰਾ ਕੁਝ ਵਾਹਿਗੁਰੂ ਦਾ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਇਹ ਨੇ ਜੀਵਨ ਸਿੰਘ ਜੀ, ਜਿਨ੍ਹਾਂ ਦੀ ਸੱਚਾਈ ਅੱਜ ਜਾਣਨ ਲਈ ਅਸੀਂ ਇਸ ਪਿੰਡ ਘੋਲੀਆ ਕਲਾਂ ਦੇ ਵਿੱਚ ਪਹੁੰਚੇ ਸੀ ਔਰ ਬੜਾ ਮਨ ਨੂੰ ਸ਼ੌਕ ਲੱਗਿਆ ਸੀਗਾ ਕਿ ਸਾਡੇ ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵਿਕਣ ਲੱਗ ਪਿਆ, ਪੀਣ ਵਾਲਾ ਪਾਣੀ। ਪਰ ਇੱਥੇ ਅੱਜ ਪਹੁੰਚ ਕੇ ਸਾਨੂੰ ਸੱਚਾਈ ਪਤਾ ਲੱਗੀ ਕਿ ਪਾਣੀ ਮੁੱਲ ਨਹੀਂ ਵਿਕਦਾ, ਇਹ ਇੱਕ ਸੇਵਾ ਹੈ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਲੋਕ ਖੁਸ਼ੀ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਥੋੜੇ ਬਹੁਤ ਪੈਸੇ, ਇਹਨਾਂ ਦਾ ਜੋ ਖਰਚਾ ਹੁੰਦਾ ਹੈ, ਉਹਨੇ ਕੁ ਦੇ ਦਿੰਦੇ ਆ। ਸੋ ਇਹਨਾਂ ਵੱਲੋਂ ਹਲੇ ਵੀ ਸੇਵਾ ਹੀ ਆ, ਕਿਉਂਕਿ ਉਹ ਨੋ ਪ੍ਰੋਫਿਟ ਨੋ ਲਾਸ ਤੇ ਜਾਣੀ ਦੀ ਇਹ ਕੰਮ ਕਰ ਰਹੇ ਆ। ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੁੰਬਾ।